ਨਗਾਰੇ ਵੱਜਦੇ ਸੀ ਰਾਜਿਆਂ ਮਹਾਰਾਜਿਆਂ ਦੇ, ਉਹ ਕਿੱਦਾਂ ਬਰਦਾਸ਼ਤ ਕਰਨ ਵੀ ਇਹਨਾਂ ਦੇ ਗੁਰਦੁਆਰਿਆਂ 'ਚ ਨਗਾਰੇ ਵੱਜਣ। ਤੇ ਨਗਾਰਾ ਵੱਜਦਾ ਸੀ ਪਤਾ ਕਦੋਂ? ਜਦੋਂ ਲੰਗਰ ਤਿਆਰ ਹੁੰਦਾ ਸੀ, ਆਓ ਭਾਈ ਜੇ ਕੋਈ ਭੁੱਖਾ ਤੇ ਆਣ ਕੇ ਛਕ ਲੈ। ਉਹਨਾਂ ਦੇ ਮੂੰਹ ਤੇ ਇਸ ਗੱਲ ਦੀ ਚਪੇੜ ਵੱਜਦੀ ਸੀ ਵੀ ਅਸੀਂ ਰਾਜੇ ਹਾਂ, ਇੱਕ ਸਾਡੀ ਪਰਜਾ ਵਿੱਚ ਪੈਦਾ ਹੋ ਕੇ ਆਮ ਲੋਕਾਂ ਨੂੰ ਬਰਾਬਰ ਬਿਠਾ ਕੇ ਪ੍ਰਸ਼ਾਦੇ ਛਕਾਈ ਜਾਂਦਾ ਹੈ। ਇਹ ਤੇ ਕੱਲ੍ਹ ਨੂੰ ਸਾਡੇ ਅਗਾੜੀ ਸਿਰ ਚੁੱਕ ਕੇ ਬੋਲਣਗੇ। ਉਹਨਾਂ ਨੂੰ ਇਹ ਗੱਲਾਂ ਹਜਮ ਨਾ ਹੋਈਆਂ, ਪਰ ਅੱਜ ਵੀ ਉੱਥੇ ਪਹੁੰਚ ਗਏ ਅਸੀਂ। ਅੱਜ ਜਾਤਾਂ ਪਾਤਾਂ, ਵਹਿਮ ਭਰਮ, ਪਖੰਡ, ਕਰਮ ਕਾਂਡ ਕਈ ਤਰ੍ਹਾਂ ਦੇ ਸਾਡੇ ਵਿੱਚ ਆ ਗਏ। ਸਿੱਖੋ, ਕੜੇ ਦੇ ਹੁੰਦਿਆਂ ਸਾਨੂੰ ਕਿਸੇ ਧਾਗੇ ਦੀ ਲੋੜ ਨਹੀਂ ਹੈ। ਗੁਰੂ ਕੇ ਸਿੱਖੋ, ਆਹ ਕੜਾ ਪਾਇਆ ਹੈ ਨਾ, ਇਹ ਤੋਂ ਛੁੱਟ ਮੈਨੂੰ ਕਿਸੇ ਧਾਗੇ, ਤੰਤਰ, ਮੰਤਰ, ਜੰਤਰ ਦੀ ਜ਼ਰੂਰਤ ਨਹੀਂ ਹੈ। ਪਰ ਅੱਜ ਕਿੰਨੇ ਆ ਗਏ, ਕਿਸੇ ਦੇ ਗਿੱਟੇ ਨਾਲ ਧਾਗਾ ਬੱਧਾ ਹੈ, ਕਿਸੇ ਨੇ ਗੁੱਟ ਤੇ ਧਾਗਾ ਬੱਧਾ ਹੈ, ਕਿਸੇ ਨੇ ਨਗ ਵਾਲੀ ਮੁੰਦਰੀ ਪਾਈ ਹੋਈ ਹੈ। ਕਾਹਦੇ ਲਈ? ਡਰ। ਡਰ ਬੜੀ ਵੱਡੀ ਚੀਜ਼ ਹੈ। ਜਿਹੜਾ ਡਰ ਹੁੰਦਾ ਨਾ, ਸਰਕਾਰਾਂ ਵੀ ਡਰ ਪੈਦਾ ਕਰਕੇ ਹੀ ਸੱਤਾ ਵਿੱਚ ਆਉਂਦੀਆਂ ਨੇ, ਡਰਾਉਂਦੀਆਂ ਨੇ ਪਹਿਲਾਂ। ਜਿਹੜੀਆਂ ਸਰਕਾਰਾਂ ਹੁੰਦੀਆਂ, ਪੋਲੀਟੀਕਲ ਲੋਕ ਵੀ ਪਹਿਲਾਂ ਡਰਾਉਂਦੇ ਨੇ ਤਾਂ ਵੋਟ ਲੈਂਦੇ ਨੇ। ਉਹ ਕਹਿੰਦੇ ਵੇਖੋ ਪਹਿਲੀ ਸਰਕਾਰ ਕੋਲ ਕੰਟਰੋਲ ਨਹੀਂ ਹੋਇਆ, ਅਸੀਂ ਕੰਟਰੋਲ ਕਰਾਂਗੇ, ਨਹੀਂ ਤੁਹਾਨੂੰ ਐਦਾਂ ਨਹੀਂ ਐਦਾਂ ਹੋ ਜਾਊਗਾ। ਬੰਦਾ ਡਰਿਆ ਹੀ ਵੋਟ ਪਾਉਂਦਾ, ਕਹਿੰਦਾ ਚੱਲ। ਜਿਵੇਂ ਪੋਲੀਟੀਕਲ ਲੋਕ ਡਰਾ ਕੇ ਸੱਤਾ 'ਚ ਆਉਂਦੇ ਆ, ਤਾਂ ਧਰਮ ਦੀ ਦੁਨੀਆ 'ਚ ਵੀ ਡਰ ਹੈ। ਡਰਾਇਆ ਜਾਂਦਾ ਬੰਦੇ ਨੂੰ। ਕੀ ਡਰਾਇਆ ਜਾਂਦਾ ਭਲਾ? ਜੇ ਤੂੰ ਆਹ ਪੂਜਾ ਇੰਜ ਨਾ ਕੀਤੀ, ਤੁਹਾਡੇ ਵੱਡ ਵਡੇਰੇ ਫਿਰ ਤੁਹਾਨੂੰ ਸਰਾਪ ਦੇ ਦੇਣਗੇ। ਤੇ ਫਿਰ ਜਿਹੜਾ ਇਹ ਡਰ ਹੈ ਨਾ ਧਰਮ ਦੀ ਦੁਨੀਆ 'ਚ, ਇਹ ਤੇ ਜਨਮ ਤੋਂ ਪਹਿਲਾਂ ਸ਼ੁਰੂ ਹੋ ਜਾਂਦਾ ਤੇ ਮਰਨ ਤੋਂ ਬਾਅਦ ਵੀ ਨਹੀਂ ਘਰੋਂ ਜਾਂਦਾ। ਬੰਦੇ ਦਾ ਪੁਰਖਾ ਵੱਡ ਵਡੇਰਾ ਕਈ ਸਾਲਾਂ ਦਾ ਪੂਰਾ ਹੋ ਚੁੱਕਾ ਹੈ, ਪਰ ਇਹਨੂੰ ਡਰੇ ਨੂੰ ਸਰਾਧ ਅਜੇ ਵੀ ਕਰਾਉਣਾ ਪੈਂਦਾ। ਕਹੋ ਸਤਿਨਾਮ ਸ੍ਰੀ। ਇਹੋ ਜਿਹਾ ਇਹਨੂੰ ਡਰ ਪਾਇਆ ਵੀ ਜੇ ਤੂੰ ਆਪਣੇ ਪੜਦਾਦਾ ਜੀ ਦੀ ਰੋਟੀ ਨਾ ਨਾ ਖਵਾਈ ਤੇ ਤੇਰੇ ਲੱਕੜ ਦਾਦਾ, ਤੇਰੇ ਪੜਦਾਦੇ ਨੇ ਤੇਰੇ ਗਲ 'ਚ ਗੂਠਾ, ਤੈਨੂੰ ਰਾਤ ਨੂੰ ਤੈਨੂੰ ਬੈੱਡ ਤੋਂ ਚੁੱਕ ਕੇ ਥੱਲੇ ਸੁੱਟ ਦੇਣਾ। ਡਰਿਆ ਬੰਦਾ ਫੇਰ ਕੀ ਕਰਦਾ ਜੀ? ਉੱਚੀ ਬੋਲੋ ਹੁਣ। ਸਰਾਧ ਕਰਾਉਂਦਾ ਹੈ। ਫਿਰ ਪੰਜ ਬੰਦੇ ਘਰ ਖੜਦਾ ਹੈ, ਪੂੜੀਆਂ ਕੱਢਦਾ ਹੈ, ਛੋਲੇ ਬਣਾਉਂਦਾ ਹੈ, ਵਿੱਚ ਪਨੀਰ ਪਾਉਂਦਾ ਹੈ, ਮੂੰਗੀ ਦਾ ਕੜਾਹ ਬਣਾਉਂਦਾ ਹੈ। ਤੇ ਜੇ ਅੱਗਿਓਂ ਕੋਈ ਗ੍ਰੰਥੀ ਪ੍ਰਚਾਰਕ ਇਹ ਕਹਿ ਦੇਵੇ ਵੀ ਮੈਨੂੰ ਤੇ ਸ਼ੂਗਰ ਹੈ, ਮੈਂ ਤਾਂ ਮਿੱਠਾ ਖਾਂਦਾ ਨਹੀਂ, ਕਹਿੰਦੇ ਤੁਹਾਨੂੰ ਸ਼ੂਗਰ ਹੈ ਨਾ, ਸਾਡੇ ਪਾਪਾ ਜੀ ਨੂੰ ਥੋੜ੍ਹਾ ਸੀ, ਇਹ ਤੇ ਉਹਨਾਂ ਦੇ ਨਾਂ ਤੇ ਬਣਾਇਆ ਸੀ। ਬੋਲੋ ਪਿਆਰਿਓ, ਤੁਹਾਨੂੰ ਹੋਏਗੀ, ਸਾਡੇ ਪੜਦਾਦਾ ਜੀ ਤੇ ਫਿੱਟ ਸੀ ਪੂਰੇ, ਅਸੀਂ ਤੇ ਉਹਨਾਂ ਦੇ ਨਾਂ ਦਾ ਬਣਾਇਆ, ਅਸੀਂ ਤੇ ਉਹਨਾਂ ਦੇ ਨਾਂ ਦਾ ਤੁਹਾਨੂੰ ਖਵਾਉਣਾ ਹੈ। ਲਓ ਜੀ, ਉਹਨਾਂ ਦੇ ਨਾਂ ਦਾ। ਇਹ ਤੇ ਟਰਾਂਸਪੋਰਟਰ ਵਾਲਾ ਕੰਮ ਹੋ ਗਿਆ ਨਾ, ਅੱਜ ਤੇ ਟਰਾਂਸਪੋਰਟ ਆ ਨਾ, ਜਿਵੇਂ ਇੱਥੋਂ ਲੋਡ ਕਰੋ ਮਾਲ ਤੇ ਅਸੀਂ ਪਹੁੰਚਾਉਣਾ ਹੈ। ਟਰਾਂਸਪੋਰਟ ਦਾ ਕੰਮ ਹੋ ਰਿਹਾ, ਸ਼ਿਪਿੰਗ ਹੋ ਰਹੀ ਹੈ। ਤੁਸੀਂ ਇੱਦਾਂ ਭੋਜਨ ਸਾਨੂੰ ਛਕਾਓਗੇ ਤੇ ਅਸੀਂ ਤੁਹਾਡੇ ਪੜਦਾਦੇ ਤੱਕ ਪਹੁੰਚਾਓ। ਬੋਲੋ ਪਿਆਰਿਓ। ਅੱਛਾ, ਕਮਾਲ ਦੀ ਗੱਲ ਹੈ, ਜਿਉਂਦੇ ਨਹੀਂ ਪੁੱਛਣਾ, ਜਿਉਂਦੇ ਜਿਨ੍ਹਾਂ ਦੇ ਬਜ਼ੁਰਗ ਬਾਹਰ ਵਿਚਾਰਿਆਂ ਦੇ ਰੁਲਦੇ ਹੀ ਮਰ ਗਏ ਨਾ, ਉਹ ਵੀ ਸੱਦ ਸੱਦ ਕੇ ਲੋਕਾਂ ਨੂੰ ਰੋਟੀਆਂ ਖਵਾ ਰਹੇ ਆ। ਜੇ ਹਿੰਦੂ ਆ ਤੇ ਪੰਡਤ ਨੂੰ ਸੱਦਦੇ ਆ, ਜੇ ਸਿੱਖ ਵਾ ਤੇ ਉਹ ਗ੍ਰੰਥੀ ਪ੍ਰਚਾਰਕ ਨੂੰ ਸੱਦਦੇ ਆ। ਕਿਉਂ ਪਿਆਰਿਓ, ਹੋ ਰਿਹਾ ਕਿ ਨਹੀਂ ਹੋ ਰਿਹਾ ਜੀ? ਬੋਲ ਕੇ ਦੱਸਿਓ, ਗੱਜ ਕੇ ਬੋਲੋ ਨਾ ਫਿਰ। ਹਾਂ, ਇੱਦਾਂ ਬੋਲੋ ਨਾ, ਫਿਰ ਮੇਰਾ ਭਾਰ ਥੋੜ੍ਹਾ ਜਿਹਾ ਹੌਲਾ ਹੋ ਜਾਂਦਾ ਵੀ ਮੈਂ ਕੋਲੋਂ ਨਹੀਂ ਕਹਿ ਰਿਹਾ।